ਫਸਟ ਕੁਐਸਚਨ ਹੈ, ਦਾਸ ਵੰਸ਼ ਦੀ ਸਥਾਪਨਾ ਕਿਸ ਨੇ ਕੀਤੀ? ਰਾਈਟ ਆਨਸਰ ਹੈ ਕੁਤੁਬਦੀਨ ਐਬਕ। ਨੈਕਸਟ ਹੈ, ਦਾਸ ਵੰਸ਼ ਦਾ ਆਖਰੀ ਬਾਦਸ਼ਾਹ ਕੌਣ ਸੀ? ਦਾਸ ਵੰਸ਼ ਦਾ ਆਖਰੀ ਰਾਜਾ ਕੌਣ ਸੀ? ਤਾਂ ਰਾਈਟ ਆਨਸਰ ਹੈ ਇਹਦਾ ਕਾਇਕੁਬਾਦ। ਭਾਰਤ ਵਿੱਚ ਤੁਗਲਕ ਵੰਸ਼ ਦੀ ਸਥਾਪਨਾ ਕਿਸ ਨੇ ਕੀਤੀ? ਰਾਈਟ ਆਨਸਰ ਹੈ ਇਹਦਾ ਗਿਆਸੁਦੀਨ ਤੁਗਲਕ ਨੇ। ਨੈਕਸਟ ਹੈ, ਰਜ਼ੀਆ ਸੁਲਤਾਨਾ ਦੇ ਦੌਰਾਨ ਮਲਿਕ ਇਖਤਿਆਰ ਉਦੀਨ ਅਲਤੂਨੀ ਭਾਰਤ ਦੇ ਕਿਸ ਸ਼ਹਿਰ ਦਾ ਗਵਰਨਰ ਸੀ? ਤਾਂ ਰਾਈਟ ਆਨਸਰ ਹੈ ਇਹਦਾ ਬਠਿੰਡਾ। ਨੈਕਸਟ ਹੈ, ਤੈਮੂਰ ਦੀ ਥਾਂ 'ਤੇ ਪੰਜਾਬ ਦਾ ਗਵਰਨਰ ਕਿਸ ਨੂੰ ਬਣਾਇਆ ਗਿਆ? ਰਾਈਟ ਆਨਸਰ ਹੈ ਇਹਦਾ ਖਿਜ਼ਰ ਖਾਨ ਨੂੰ। ਨੈਕਸਟ ਹੈ, ਫਿਰੋਜ਼ਪੁਰ ਸ਼ਹਿਰ ਦੀ ਸਥਾਪਨਾ ਕਿਸ ਨੇ ਕੀਤੀ? ਆਨਸਰ ਹੈ ਫਿਰੋਜ਼ ਸ਼ਾਹ ਤੁਗਲਕ ਨੇ। ਨੈਕਸਟ ਹੈ, ਸੈਯਦ ਵੰਸ਼ ਦੇ ਸੰਸਥਾਪਕ ਕੌਣ ਸਨ? ਰਾਈਟ ਆਨਸਰ ਹੈ ਇਹਦਾ ਖਿਜ਼ਰ ਖਾਂ। ਨੈਕਸਟ ਹੈ, ਲੋਧੀ ਵੰਸ਼ ਦੀ ਸਥਾਪਨਾ ਕਿਸ ਨੇ ਕੀਤੀ? ਰਾਈਟ ਆਨਸਰ ਹੈ ਇਹਦਾ ਬਹਿਲੋਲ ਲੋਧੀ। ਨੈਕਸਟ ਹੈ, ਪੰਜਾਬ ਉੱਤੇ ਮੁਗਲਾਂ ਦਾ ਰਾਜ ਕਦੋਂ ਤੋਂ ਕਦੋਂ ਤੱਕ ਰਿਹਾ? ਕਦੋਂ ਤੱਕ ਰਿਹਾ? ਤਾਂ ਇਹ ਰਿਹਾ ਪੰਦਰਾਂ ਸੌ ਛੱਬੀ ਤੋਂ ਅਠਾਰਾਂ ਸੌ ਸਤਵੰਜਾ ਤੱਕ। ਮੁਗਲ ਸ਼ਾਸਕ ਅਕਬਰ ਨੇ ਪੰਜਾਬ ਰਾਜ ਨੂੰ ਕਿੰਨੇ ਦੋ ਭਾਗਾਂ ਵਿੱਚ ਵੰਡਿਆ ਸੀ? ਰਾਈਟ ਆਨਸਰ ਹੈ ਇਹਦਾ ਲਾਹੌਰ ਅਤੇ ਮੁਲਤਾਨ, ਦੋ ਭਾਗਾਂ ਵਿੱਚ। ਹਿਮਾਯੂ ਨੇ ਬੈਰਮ ਖਾਨ ਨੂੰ ਪੰਜਾਬ ਦੇ ਕਿਸ ਸਥਾਨ ਦਾ ਗਵਰਨਰ ਬਣਾਇਆ? ਰਾਈਟ ਆਨਸਰ ਹੈ ਇਹਦਾ ਸਰਹਿੰਦ। ਨੈਕਸਟ ਹੈ, ਸਿੱਖ ਸ਼ਬਦ ਕਿਸ ਭਾਸ਼ਾ ਤੋਂ ਹੋਂਦ ਵਿੱਚ ਆਇਆ? ਰਾਈਟ ਆਨਸਰ ਹੈ ਇਹਦਾ ਸੰਸਕ੍ਰਿਤ।
ਨੈਕਸਟ ਹੈ, ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੋਇਆ? ਰਾਈਟ ਆਨਸਰ ਹੈ ਇਹਦਾ ਚੌਦਾਂ ਸੌ ਉਣਹੱਤਰ। ਨੈਕਸਟ ਹੈ, ਗੁਰੂ ਨਾਨਕ ਦੇਵ ਜੀ ਦੇ ਸਮੇਂ ਮੁਗਲ ਬਾਦਸ਼ਾਹ ਕੌਣ ਸੀ? ਰਾਈਟ ਆਨਸਰ ਹੈ ਇਹਦਾ ਬਾਬਰ। ਨੈਕਸਟ ਹੈ, ਗੁਰੂ ਨਾਨਕ ਦੇਵ ਜੀ ਨੇ ਕਿਹੜਾ ਸ਼ਹਿਰ ਵਸਾਇਆ? ਰਾਈਟ ਆਨਸਰ ਹੈ ਇਹਦਾ ਕਰਤਾਰਪੁਰ। ਨੈਕਸਟ ਹੈ, ਗੁਰੂ ਨਾਨਕ ਦੇਵ ਜੀ ਨੇ ਪਹਿਲੀ ਉਦਾਸੀ ਕਦੋਂ ਆਰੰਭੀ? ਰਾਈਟ ਆਨਸਰ ਹੈ ਇਹਦਾ ਚੌਦਾਂ ਸੌ ਨੜਿਨਵੇਂ। ਨੈਕਸਟ ਹੈ, ਲੰਗਰ ਪ੍ਰਥਾ ਕਿਸ ਗੁਰੂ ਸਾਹਿਬ ਨੇ ਆਰੰਭ ਕੀਤੀ? ਰਾਈਟ ਆਨਸਰ ਹੈ ਇਹਦਾ ਗੁਰੂ ਨਾਨਕ ਦੇਵ ਜੀ। ਨੈਕਸਟ ਹੈ, ਸਿੱਧ ਗੋਸ਼ਟੀ ਰਚਨਾ ਕਿਸ ਗੁਰੂ ਸਾਹਿਬ ਦੀ ਰਚਨਾ ਹੈ? ਰਾਈਟ ਆਨਸਰ ਹੈ ਇਹਦਾ ਗੁਰੂ ਨਾਨਕ ਦੇਵ ਜੀ। ਨੈਕਸਟ ਹੈ, ਕਿਸ ਨਦੀ ਦੇ ਕੰਢੇ ਗੁਰੂ ਨਾਨਕ ਦੇਵ ਜੀ ਨੂੰ ਗਿਆਨ ਦੀ ਪ੍ਰਾਪਤੀ ਹੋਈ? ਰਾਈਟ ਆਨਸਰ ਹੈ ਇਹਦਾ ਬੇਈ ਨਦੀ। ਨੈਕਸਟ ਹੈ, ਭਾਈ ਲਾਲੋ ਜੀ ਕੀ ਕੰਮ ਕਰਦੇ ਸਨ? ਤਾਂ ਰਾਈਟ ਆਨਸਰ ਹੈ ਤਰਖਾਣ ਸਨ। ਨੈਕਸਟ ਹੈ, ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦੇ ਆਖਰੀ ਅਠਾਰਾਂ ਸਾਲ ਕਿੱਥੇ ਬਿਤਾਏ? ਰਾਈਟ ਆਨਸਰ ਹੈ ਇਹਦਾ ਕਰਤਾਰਪੁਰ ਸਾਹਿਬ। ਨੈਕਸਟ ਹੈ, ਗੁਰੂ ਨਾਨਕ ਦੇਵ ਜੀ ਦੀ ਭਾਈ ਲਾਲੋ ਵੱਲੋਂ ਰਚਿਤ ਜੀਵਨੀ ਨੂੰ ਕੀ ਕਿਹਾ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਇਹਦਾ ਜਨਮ ਸਾਖੀ। ਆਸਾ ਦੀ ਵਾਰ ਦੀ ਰਚਨਾ ਕਿਸ ਨੇ ਕੀਤੀ? ਰਾਈਟ ਆਨਸਰ ਹੈ ਇਹਦਾ ਗੁਰੂ ਨਾਨਕ ਦੇਵ ਜੀ। ਨੈਕਸਟ ਹੈ, ਆਸਾ ਦੀ ਵਾਰ ਵਿੱਚ ਕਿੰਨੀਆਂ ਪੌੜੀਆਂ ਹਨ? ਆਸਾ ਦੀ ਵਾਰ ਵਿੱਚ ਕੁੱਲ ਕਿੰਨੀਆਂ ਪੌੜੀਆਂ ਹਨ? ਤਾਂ ਰਾਈਟ ਆਨਸਰ ਹੈ ਇਹਦਾ ਅਠਾ ਚੌਵੀ ਚੌਵੀ ਪੌੜੀਆਂ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਕਿਸ ਬਾਣੀ ਦਾ ਭਾਗ ਹੈ? ਤਾਂ ਰਾਈਟ ਆਨਸਰ ਹੈ ਜਪਜੀ ਸਾਹਿਬ। ਨੈਕਸਟ ਹੈ, ਗੁਰੂ ਨਾਨਕ ਦੇਵ ਜੀ ਦੀਆਂ ਰਚਨਾਵਾਂ ਕਿੰਨੀਆਂ ਹਨ? ਤਾਂ ਇਹ ਹੈ ਜਪਜੀ ਸਾਹਿਬ, ਸਿੱਧ ਗੋਸ਼ਟੀ, ਆਸਾ ਦੀ ਵਾਰ ਅਤੇ ਬਾਰਾਂ ਮਾਹ। ਨੈਕਸਟ ਹੈ, ਦੂਸਰੇ ਸਿੱਖ ਗੁਰੂ ਕੌਣ ਸਨ? ਤਾਂ ਰਾਈਟ ਆਨਸਰ ਹੈ ਇਹਦਾ ਗੁਰੂ ਅੰਗਦ ਦੇਵ ਜੀ। ਨੈਕਸਟ ਹੈ, ਗੁਰਦੁਆਰਾ ਮੱਲਖਾੜਾ ਸਾਹਿਬ ਕਿਹੜੇ ਗੁਰੂ ਸਾਹਿਬਾਨ ਦਾ ਘਰ ਮੰਨਿਆ ਜਾਂਦਾ ਹੈ? ਰਾਈਟ ਆਨਸਰ ਹੈ ਇਹਦਾ ਗੁਰੂ ਅੰਗਦ ਦੇਵ ਜੀ। ਨੈਕਸਟ ਹੈ, ਖਡੂਰ ਸਾਹਿਬ ਕਿਸ ਨੇ ਵਸਾਇਆ? ਰਾਈਟ ਆਨਸਰ ਹੈ ਇਹਦਾ ਗੁਰੂ ਅੰਗਦ ਦੇਵ ਜੀ। ਨੈਕਸਟ ਹੈ, ਗੁਰਮੁਖੀ ਲਿਪੀ ਦਾ ਮਿਆਰੀਕਰਨ ਕਿਸ ਨੇ ਕੀਤਾ? ਰਾਈਟ ਆਨਸਰ ਹੈ ਗੁਰੂ ਅੰਗਦ ਦੇਵ ਜੀ। ਨੈਕਸਟ ਹੈ, ਕੌਣ ਗੁਰੂ ਅੰਗਦ ਦੇਵ ਜੀ ਦਾ ਸਮਕਾਲੀ ਸੀ? ਤਾਂ ਰਾਈਟ ਆਨਸਰ ਹੈ ਇਹਦਾ ਸ਼ੇਰ ਸ਼ਾਹ ਸੂਰੀ ਅਤੇ ਹਿਮਾਯੂ। ਕਿਸ ਨੇ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਲਿਖਣ ਵਿੱਚ ਗੁਰੂ ਅੰਗਦ ਦੇਵ ਜੀ ਦੀ ਮਦਦ ਕੀਤੀ? ਰਾਈਟ ਆਨਸਰ ਹੈ ਇਹਦਾ ਭਾਈ ਬਾਲਾ ਜੀ। ਗੁਰੂ ਅਮਰਦਾਸ ਜੀ ਨੇ ਕਿਹੜਾ ਸ਼ਹਿਰ ਵਸਾਇਆ? ਰਾਈਟ ਆਨਸਰ ਹੈ ਗੋਇੰਦਵਾਲ ਸਾਹਿਬ। ਨੈਕਸਟ ਹੈ, ਗੋਇੰਦਵਾਲ ਵਿਖੇ ਚੁਰਾਸੀ ਪੌੜੀਆਂ ਵਾਲੀ ਬਾਉਲੀ ਦਾ ਨਿਰਮਾਣ ਕਿਸ ਨੇ ਕਰਵਾਇਆ? ਰਾਈਟ ਆਨਸਰ ਹੈ ਗੁਰੂ ਅਮਰਦਾਸ ਜੀ ਨੇ। ਨੈਕਸਟ ਹੈ, ਸੰਗਤ ਤੋਂ ਪਹਿਲਾਂ ਪੰਗਤ ਦੀ ਰੀਤ ਕਿਸ ਨੇ ਆਰੰਭੀ? ਰਾਈਟ ਆਨਸਰ ਹੈ ਇਹਦਾ ਗੁਰੂ ਅਮਰਦਾਸ ਜੀ। ਨੈਕਸਟ ਹੈ, ਕਿਸ ਨੇ ਸਤੀ ਪ੍ਰਥਾ ਤੇ ਪਰਦਾ ਖਿਲਾਫ ਆਵਾਜ਼ ਉਠਾਈ? ਰਾਈਟ ਆਨਸਰ ਹੈ ਇਹਦਾ ਗੁਰੂ ਅਮਰਦਾਸ ਜੀ।
ਕਿਸ ਗੁਰੂ ਨੇ ਆਨੰਦ ਕਾਰਜ ਸ਼ੁਰੂ ਕੀਤੇ, ਜੋ ਕਿ ਵਿਸ਼ੇਸ਼ ਪ੍ਰਕਾਰ ਦੀ ਵਿਆਹ ਦੀ ਰਸਮ ਸੀ? ਤਾਂ ਰਾਈਟ ਆਨਸਰ ਹੈ ਗੁਰੂ ਅਮਰਦਾਸ ਜੀ। ਨੈਕਸਟ ਹੈ, ਮੰਜੀ ਪ੍ਰਥਾ ਦਾ ਆਰੰਭ ਕਿਸ ਨੇ ਕੀਤਾ? ਰਾਈਟ ਆਨਸਰ ਹੈ ਗੁਰੂ ਅਮਰਦਾਸ ਜੀ। ਨੈਕਸਟ ਹੈ, ਆਨੰਦ ਸਾਹਿਬ ਦੀ ਰਚਨਾ ਕਿਸ ਨੇ ਕੀਤੀ? ਆਨੰਦ ਸਾਹਿਬ ਦੀ ਰਚਨਾ ਕਿਸ ਨੇ ਕੀਤੀ? ਤਾਂ ਰਾਈਟ ਆਨਸਰ ਹੈ ਦਾ ਗੁਰੂ ਅਮਰਦਾਸ ਜੀ। ਨੈਕਸਟ ਹੈ, ਗੁਰੂ ਅਮਰਦਾਸ ਜੀ ਸਮੇਂ ਕਿਸ ਮੁਗਲ ਬਾਦਸ਼ਾਹ ਦਾ ਰਾਜ ਸੀ? ਰਾਈਟ ਆਨਸਰ ਹੈ ਦਾ ਅਕਬਰ।